ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਸੰਨਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਇਹ ਹੰਡਿਆਏ ਕੋਲ ਪਿੰਡ ਆ ਭਰਾ, ਇਹ ਫਤਿਹਗੜ੍ਹ ਸੰਨਾ ਇੱਕ ਭਦੌੜ ਕੋਲ ਆ, ਇਹ ਹੰਡਿਆਏ ਵਾਲੀਆਂ ਸੰਨਾ ਬਾਈ ਦੀਆਂ। ਤੇ ਬਾਈ ਕੋਲ ਟੌਪ ਦੀਆਂ ਕੱਟੀਆਂ ਸਾਰੀਆਂ ਟੀਕੇ ਦੀਆਂ, ਵਧੀਆ ਟੀਕੇ ਬਾਈ ਦੇ ਭਰਾਏ ਵਿਆ ਫਾਰਮ ਦੀਆਂ ਇਹ ਕੱਟੀਆਂ, ਠੀਕ ਹੈ ਨਾ। ਬਾਈ ਦਾ ਫਾਰਮ ਆ ਮੱਝਾਂ ਦਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਨਾ। ਬਾਈ ਦੇ ਟੀਕੇ ਸਾਰੇ ਲਿਖੇ ਹੋਏ ਆ, ਠੀਕ ਹੈ ਜੀ, ਰਿਕਾਰਡ ਸਾਰਿਆਂ ਦਾ। ਤੇ ਮੱਝਾਂ ਵੀ ਬਾਈ ਕੋਲ ਇਸ ਟਾਈਮ ਹਾਜ਼ਰ ਆ ਸਾਰੀਆਂ, ਦੇਖ ਸਕਦੇ ਹੋ ਫਾਰਮ 'ਚ। ਤੇ ਕੱਟੀਆਂ ਬਾਈ ਕੋਲ ਹੈਗੀਆਂ ਸੇ, ਠੀਕ ਹੈ ਨਾ। ਜਿਹੜੀ ਵੀ ਫਿੱਟ ਆਉਂਦੀ ਹੈ ਨੰਬਰ ਮੁਤਾਬਕ ਆਪਾਂ ਦੱਸਾਂਗੇ। ਬਾਈ ਨਾਲ ਕਰਦੇ ਆਪਾਂ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਨਾਮ ਬਾਈ ਨਿਰਮਲ ਸਿੰਘ ਨਿੰਮਾ, ਪਿੰਡ ਫਤਿਹਗੜ੍ਹ ਸੰਨਾ ਬਾਈ, ਜ਼ਿਲ੍ਹਾ ਬਰਨਾਲਾ।
ਹਾਂਜੀ। ਹਾਂਜੀ, ਠੀਕ ਆ। ਕਿੰਨਾ ਕੁ ਟਾਈਮ ਹੋ ਗਿਆ ਵੀਰੇ ਆਪਣੇ ਫਾਰਮ ਖੋਲ੍ਹੇ ਨੂੰ?
ਇਹਨੂੰ ਹੋ ਗਏ ਬਾਈ ਅੱਠ ਨੌ ਸਾਲ।
ਅੱਠ ਨੌ ਸਾਲ ਹੋ ਗਏ।
ਹਾਂ, ਘਰ ਦੀਆਂ ਨੇ ਬਾਈ।
ਤੇ ਘਰ ਦੀਆਂ ਆਪਣੀਆਂ ਕੱਟੀਆਂ? ਠੀਕ ਆ। ਇਹਨਾਂ ਰਿਕਾਰਡ ਰਿਕੂਡ ਦਾ ਪਤਾ ਬਈ?
ਇਹਨਾਂ ਦਾ ਬਾਈ ਛੇ ਕੱਟੀਆਂ ਨੇ, ਇਹਨਾਂ ਦਾ ਪੰਜ ਦਾ ਰਿਕਾਰਡ ਤਾਂ ਆਪਣੇ ਕੋਲ ਹੈਗਾ ਲਿਖਿਆ ਹੋਇਆ।
ਹਾਂਜੀ ਹਾਂਜੀ,
ਜਿਹੜੀ ਆਹ ਕੱਟੀ ਆ ਇਹਦਾ ਰਿਕਾਰਡ ਨਹੀਂ ਹੈਗਾ ਕੱਲੀ ਦਾ, ਇਹ ਮੱਝ ਦੇ ਮੰਗ ਆਈ ਸੀ ਬਾਈ।
ਠੀਕ ਆ ਠੀਕ ਆ ਠੀਕ ਆ।
ਹਾਂ,
ਹੁਣ ਪਹਿਲੀ ਕੱਟੀ ਦੀ ਜਾਣਕਾਰੀ ਦਿਓ ਜੀ ਆਪਣੀ, ਸਭ ਤੋਂ ਪਹਿਲੇ ਨੰਬਰ ਵਾਲੀ, ਉਧਰਲੀ ਵੱਡੀ ਕੱਟੀ ਤੋਂ ਬਾਅਦ ਚੱਲ ਪਾਉਂਦੇ ਆਪਾਂ।
ਪਹਿਲੀ ਕੱਟੀ ਆ ਜਿਹੜੀ ਬਾਈ ਇਹ, ਹਾਂ ਇਹਦਾ ਲਿਖਿਆ ਹੋਇਆ ਬਾਈ, ਇਹ ਹੈਗੀ ਆ ਸਤੱਤਰ ਪੰਜ ਸਤੱਤਰ ਦੀ ਆ ਬਾਈ।
ਹਾਂਜੀ, ਲਿਖਿਆ ਵਾ ਆਪਣੇ ਕੋਲ, ਦੱਸੋ ਜੀ। ਸਤੱਤਰ ਪੰਜ ਸਤੱਤਰ ਦੀ, ਠੀਕ ਆ।
ਹਾਂ,
ਉਹਦੀ ਕੱਟੀ ਹੈ ਇਹ,
ਉਹਦੀ ਇਹ ਉਹ ਕੱਟੀ ਦਾ ਟੀਕੇ ਦੀ ਕੱਟੀ ਹੈ, ਸਤੱਤਰ ਪੰਜ ਸਤੱਤਰ ਦੇ ਕੱਟੀ ਆ ਟੀਕੇ ਦੀ।
ਠੀਕ। ਹਾਂ, ਉਹਦੀ ਕੱਟੀ ਹੈ ਇਹ, ਝੋਟੇ ਸਾਹਣ ਦੀ।
ਹਾਂ, ਤੇ ਜਿਹੜੀ ਆ ਦੋ ਨੰਬਰ ਤੇ ਖੜੀ
ਖੜ ਜਾਓ ਖੜ ਜਾਓ ਇੱਕ ਮਿੰਟ, ਪਹਿਲਾਂ ਆਪਾਂ ਇਹਦਾ ਡਿਟੇਲ ਸਮਾਰ ਕੇ ਦਿਖਾਓ, ਠੀਕ ਹੈ ਨਾ। ਇਹਦੇ ਥਣ ਥੂਣ ਦਿਖਾ ਦਿਓ, ਚੈੱਕ ਕਰਵਾ ਦਿਓ, ਮੋਟਾ ਮੋਟਾ ਥਣ ਆ ਭਰਾ, ਠੀਕ ਹੈ ਜੀ।
ਕਿੰਨੇ ਚਿਰ ਦੀ ਹੋਊਗੀ?
ਉਮਰ ਦੱਸ ਦਿਓ ਜੀ ਕਿੰਨੀ ਆ।
ਇਹ ਪੰਦਰਾਂ ਮਹੀਨਿਆਂ ਦੀ ਕੱਟੀ ਆ ਬਾਈ, ਥਾਣ ਚਾਰ ਹੀ ਆ ਬਾਈ।
ਠੀਕ ਆ ਠੀਕ ਆ। ਤੇ ਤੋਰ ਦੋ ਭਰਾ ਨੂੰ ਮਾੜਾ ਜਿਹਾ, ਪਹਿਲਾਂ ਕੱਲੀ ਕੱਲੀ ਕੱਟੀ ਨਾ ਆਪਾਂ ਸਮਾਰ ਕੇ ਤੋਰ ਕੇ ਵਿਖਾਵਾਂਗੇ, ਕਿਉਂਕਿ ਰਿਕਾਰਡ ਤੁਹਾਡਾ ਲਿਖਿਆ ਵੀ ਆ, ਹਨਾ।
ਹਾਂ, ਥੋੜੇ ਇਹ ਸਤੱਤਰ ਪੰਜ ਸਤੱਤਰ ਦੀ ਆ ਬਾਈ, ਪੰਦਰਾਂ ਮਹੀਨੇ ਦੀ ਉਮਰ ਹੋਊਗੀ।
ਠੀਕ ਆ ਜੀ, ਪੰਦਰਾਂ ਮਹੀਨੇ ਉਮਰ ਭਰਾ, ਦੇਖ ਸਕਦੇ ਸਿੰਗੀ ਸੁੰਗੀ ਉਹ ਦੇਖ ਸਕਦੇ ਹੋ।
ਹਾਂ, ਥਾਣ ਚਾਰ ਹੀ ਹੋਣਗੇ ਬਾਈ।
ਲਓ ਭਰਾ, ਜੇ ਕਿਸੇ ਨੇ ਕੱਟੀ ਪਾਲਣੀ ਤਾਂ ਬਾਈ ਟੌਪ ਕੁਆਲਿਟੀ ਦੀ ਕੱਟੀ ਆ, ਮੋਹਰਾ ਨਸਲ ਚ ਆ ਗਈ, ਜੈਡ ਬਲੈਕ ਪੂਸਾ, ਤੋਰਾ ਕਰਮਾਂ ਵਾਲੀ ਦਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਨਾ। ਸਿੰਗੀ ਸੁੰਗੀ ਮੋੜੀ ਜਾਂਦੀ ਆ।
ਆ
ਤੇ ਬਾਈਆਂ ਦਾ ਹੈਗਾ ਫਾਰਮ, ਠੀਕ ਹੈ ਜੀ। ਇਹ ਸੜਕ ਵੀਰੇ ਧੌਲੇ ਨੂੰ ਜਾਂਦੀ ਆ, ਇਹ ਸੰਨਾ ਨੂੰ, ਇਹ ਵਿਚਾਲੇ ਜੀ ਆ ਗਿਆ,
ਇਹ ਧੌਲੇ ਤੋਂ ਜਾਂਦੀ ਆ ਬਾਈ, ਫਤਿਹਗੜ੍ਹ ਸੰਨਾ ਤੋਂ ਧੌਲੇ ਤੇ ਜਾਂਦੀ ਆ। ਹਾਂ, ਉਧਰੋਂ ਮਾਨਸਾ ਰੋਡ ਤੋਂ ਧੌਲੇ ਤੋਂ ਸੰਨਾ ਨੂੰ ਹੋਵਾਂਗੇ ਵਿਚਾਲੇ ਆ।
ਠੀਕ ਆ। ਇਹਦਾ ਰੇਟ ਭਰਾ?
ਇਹਦਾ ਰੇਟ ਬਾਈ ਪੈਂਤੀ ਹਜ਼ਾਰ ਰੁਪਇਆ।
ਠੀਕ ਆ, ਪੈਂਤੀ ਹਜ਼ਾਰ। ਲਓ ਭਰਾ, ਇਹਦਾ ਰੇਟ ਪੈਂਤੀ ਹਜ਼ਾਰ, ਠੀਕ ਹੈ ਜੀ।
ਹਾਂਜੀ ਬਾਈ, ਦੋ ਨੰਬਰ ਦੀ ਦੱਸੋ ਜਾਣਕਾਰੀ।
ਜਿਹੜੀ ਦੋ ਨੰਬਰ ਕੱਟੀ ਆ ਬਈ, ਇਹ ਹੈਗੀ ਆ ਐਮ ਉਨੱਤੀ ਦੀ ਬਈ।
ਹਾਂਜੀ। ਐਮ ਉਨੱਤੀ।
ਹਾਂ, ਥਣ ਚਾਰ ਚਾਰ ਹੀ ਆ ਬਈ ਸਾਰੀਆਂ ਦੀ।
ਠੀਕ ਆ।
ਇਹਦੀ ਤੇਰਾਂ ਮਹੀਨਿਆਂ ਦੀ ਉਮਰ ਆ ਬਈ, ਦਸ ਬਾਰਾਂ ਦਿਨ ਉੱਪਰ ਆ।
ਠੀਕ ਆ। ਠੀਕ ਆ। ਲੋ ਭਰਾ, ਤੋਰ ਦੋਣਗੇ।
ਹਾਂ, ਤੋੜ ਦੇ। ਕੱਟੀ ਬਹੁਤ ਪਲੀ ਹੋਈ ਆ ਬਈ।
ਐਮ ਉਨੱਤੀ ਦੀ ਭਰਾ, ਠੀਕ ਹੈ ਨਾ, ਟੀਕਾ ਬਾਈ ਦਾ ਐਮ ਉਨੱਤੀ ਭਰਾ ਵਾ। ਬਾਕੀ ਤੁਹਾਨੂੰ ਟੀਕਿਆਂ ਦੀ ਡਿਟੇਲ ਵੀ ਦਿਖਾ ਦਾਂਗੇ ਤੇ ਬਾਈ ਦੇ ਲਿਖਿਆ ਵਾ ਬਕਾਇਦਾ ਕਾਪੀ ਤੇ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਐਮ ਉਨੱਤੀ ਦੀ। ਲਓ ਜੀ, ਤੋਰ ਲਾ ਭਰਾ ਇੱਧਰ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ, ਕੱਦ ਬੈੱਡ ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਲਓ ਜੀ, ਨੇੜੇ ਤੋਂ ਵੀ ਦਿਖਾ ਦਿੰਦੇ ਤੁਹਾਨੂੰ। ਲਓ ਜੀ, ਥਣ ਵੀ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ। ਬਸ ਬਸ ਬਾਈ, ਲੈ ਚੱਲ ਭਰਾ, ਲੈ ਚੱਲ, ਲੈ ਚੱਲ, ਕੋਈ ਨਾ, ਲੈ ਚੱਲ। ਲਓ ਜੀ, ਫੇਸ ਬਿਊਟੀ, ਠੀਕ ਹੈ ਨਾ। ਠੀਕ ਹੈ ਜੀ, ਠੀਕ ਹੈ। ਇਹਦਾ ਰੇਟ ਭਰਾ?
ਇਹਦਾ ਰੇਟ ਬਈ ਫੋਨ ਤੇ ਹੀ ਕਰਾਂਗੇ।
ਇਹਦਾ ਰੇਟ ਫੋਨ ਤੇ, ਠੀਕ ਹੈ ਜੀ।
ਹਾਂ,
ਹਾਂਜੀ ਬਈ, ਤਿੰਨ ਨੰਬਰ ਦੱਸੋ ਜੀ ਜਾਣਕਾਰੀ, ਕਿਹੜੇ ਟੀਕੇ ਦੀ ਵੀਰੇ ਇਹ?
ਤਿੰਨ ਨੰਬਰ ਵਾਲੀ ਹੈਗੀ ਆ ਸੱਤਰ ਪੰਜ ਸਤੱਤਰ ਦੀ ਆ ਬਈ ਇਹ।
ਠੀਕ ਆ, ਸੱਤਰ
ਸੱਤਰ ਪੰਜ ਸਤੱਤਰ।
ਸੱਤਰ ਪੰਜ ਸਤੱਤਰ।
ਹਾਂ,
ਠੀਕ ਆ, ਥਣ ਚਾਰ ਆ ਮੋਟੇ ਮੋਟੇ, ਮਾਂ ਆਪਣੇ ਕੋਲ ਹੀ ਵੀਰੇ ਦੀ?
ਸਾਰਾ ਕੁਛ ਆ ਬਈ, ਚਾਹੇ ਡੀਐਨਏ ਟੈਸਟ ਕਰਾ ਲਿਓ।
ਠੀਕ ਆ, ਲੋ ਭਰਾ, ਚੈੱਕ ਕਰ ਸਕਦੇ ਹੋ, ਚਾਹੇ ਬਾਈ ਕਹਿੰਦਾ ਡੀਐਨਏ।
ਇਹ ਸਾਢੇ ਕੁ ਗਿਆਰਾਂ ਮਹੀਨਿਆਂ ਦੀ ਆ ਬਈ।
ਠੀਕ ਆ, ਤੋਰ ਦੋ ਇਹਨੂੰ ਵੀ। ਥਣ ਥੁਣ ਝੋਲੀ ਝਾਲੀ ਕਰਮਾਂ ਵਾਲੀ ਦੀ ਬਹੁਤ ਸੋਹਣੀ ਆ, ਠੀਕ ਹੈ ਨਾ। ਲਓ ਜੀ, ਲਿਆ ਭਰਾ, ਮੋੜ ਲਿਆ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਵੀ, ਠੀਕ ਹੈ ਨਾ। ਲਓ ਜੀ, ਡਿਟੇਲ ਬਾਈ ਕਹਿੰਦਾ ਲਿਖੀ ਵੀ ਹੈ ਸਾਰੀ ਡਿਟੇਲ ਬਾਈ ਦੀ ਕਾਪੀ ਤੇ। ਚੱਲ ਬਾਈ, ਤੋਰ ਤੋਰ, ਥੋੜਾ ਜਿਹਾ ਜੱਕਦੀ ਹੈ ਨਾ, ਝੋਲੀ ਹੁਣੀ ਕੱਢੀ ਬੈਠੀ ਹੈ ਕਰਮਾਂ ਵਾਲੀ ਕੱਢੀ ਹੈ ਨਾ।
ਹੂੰ, ਇਹ ਖੁੱਲੀਆਂ ਰਹਿੰਦੀਆਂ ਨੇ ਬਈ ਇੱਧਰ।
ਠੀਕ ਆ, ਠੀਕ ਆ। ਲਓ ਭਰਾ, ਲਿਓ, ਖੁੱਲੀਆਂ ਰਹਿੰਦੀਆਂ ਬਾਈ ਕਹਿੰਦਾ, ਤੇ ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਇਹ ਸੀ ਤਿੰਨ ਨੰਬਰ ਆ। ਵੀਰੇ, ਦਾ ਰੇਟ ਰੂਟ ਕੀ ਹੈ ਜੀ?
ਫੋਨ ਤੇ ਹੀ ਹੋਣਗੇ ਰੇਟ ਬਈ।
ਇਹਦੇ ਫੋਨ ਤੇ ਹੋਣਗੇ, ਠੀਕ ਹੈ ਜੀ।
ਹਾਂ
ਲਓ ਭਰਾ, ਜਿਹੜੇ ਵੀਰ ਨੂੰ ਫਿੱਟ ਆਉਂਦੀ ਆ ਤਿੰਨ ਨੰਬਰ, ਤੇ ਬਾਈ ਜੀ ਨਾਲ ਕਾਲ ਕਰਕੇ ਦੱਸ ਸਕਦੇ ਹੋ ਵੀ ਆਹ ਨੰਬਰ ਦਾ ਡਿਟੇਲ ਹੈ ਨਾ। ਤੇ ਬਾਈ, ਆਹ ਡਿਟੇਲ ਵੀ ਮਾੜੀ ਦਿਖਾਈ ਦੇ, ਕਿਵੇਂ ਕਿਵੇਂ ਲਿਖਿਆ ਵਾ ਆਪਣਾ।
ਹਾਂ
ਆਹ ਸਾਹ ਲਿਖੇ ਗਏ, ਪੰਜ ਕੱਟੀਆਂ ਲਿਖੀਆਂ ਹੋਈਆਂ।
ਹਾਂ, ਛੇ ਕੱਟੀਆਂ ਨਹੀਂ ਕੋਈ ਬਈ, ਪੰਜ ਹਜ਼ਾਰ ਕਾਰਡ ਬਾਕੀ ਤੋਂ ਟੀਕੇ ਭਰਾਉਣੇ ਬਈ, ਅੰਦਰ ਵੀ ਪਿਆ ਡੈਰੀ, ਸਾਰਾ ਲਿਖ ਲੈਣੇ ਆ।
ਹਾਂ, ਪੰਜ ਦਾ ਰਿਕਾਰਡ ਹੈਗਾ ਬਾਈ ਕਹਿੰਦਾ। ਅੱਛਾ, ਹੈਗਾ ਨਾ ਉਹ ਸਾਰਾ ਕੁਛ, ਠੀਕ ਆ, ਓਕੇ।
ਹਾਂ,
ਹਾਂਜੀ, ਚਾਰ ਨੰਬਰ ਬਾਰੇ ਦੱਸੋ ਬਾਈ।
ਚਾਰ ਨੰਬਰ ਵਾਲੀ ਇਹ ਬਈ ਹੈਗੀ ਹੈਗੀ ਇਹ ਸਾਢੇ ਕੁ ਦਸ ਮਹੀਨਿਆਂ ਤੋਂ ਹਜੇ ਪੰਜ ਸੱਤ ਦਿਨ ਘੱਟ ਹੈ ਇਹਦੀ ਉਮਰ।
ਹਾਂਜੀ। ਠੀਕ ਆ, ਸਾਢੇ ਦਸ ਮਹੀਨਿਆਂ ਤੋਂ।
ਹਾਂ, ਇਹ ਹੈਗੀ ਆ ਬਈ ਪੀਸੀ ਪੰਜ ਪਝੱਤਰ ਦੀ ਹੈ ਜਾਂ ਟੀਕਾ ਸੀ ਕੋਈ।
ਪੀਸੀ।
ਪੀਸੀ ਪੰਜ ਪਝੱਤਰ ਦੀ ਆ।
ਠੀਕ ਆ।
ਹਾਂ, ਪੂਰਾ ਚੋਟੀ ਦਾ ਸਰਕਾਰੀ ਟੀਕਾ ਇਹ ਬਈ।
ਡਾਕਟਰ ਕਹਿੰਦਾ ਵਧੀਆ ਰਿਕਾਰਡ ਇਹਦਾ। ਠੀਕ ਆ, ਤੋਰ ਦੋ ਭਰਾ ਨੂੰ ਵੀ।
ਹਾਂ,
ਲਓ ਭਰਾ, ਇਹ ਵੀ ਬਾਈ ਕਹਿੰਦਾ ਸਿਰੇ ਦਾ ਟੀਕਾ ਤੇ ਕੁਆਲਿਟੀ ਹਲੇ ਕੱਦ ਕਾਠ ਸੋਹਣਾ ਕ- ਕਰਮਾਂ ਵਾਲੀ ਦਾ। ਉਮਰ ਬਾਈ ਨੇ ਆਪਾਂ ਨੂੰ ਦੱਸਤੀ, ਠੀਕ ਹੈ ਜੀ। ਲਓ ਜੀ, ਲਿਆ ਭਰਾ, ਮੋੜ ਲਿਆ। ਲਓ ਜੀ, ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਉਹਨਾਂ ਕਰਮਾਂ ਵਾਲੀ ਦਾ। ਲਓ ਜੀ, ਤੋਰ ਦੋ। ਲਓ ਜੀ, ਠੀਕ ਹੈ ਜੀ। ਲਿਓ ਭਰਾ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਵਿਖਾ ਵੀ ਦਿੰਨੇ ਆਪਾਂ। ਲਓ ਜੀ, ਮੋਟਾ ਮੋਟਾ ਥਣ ਲੱਗਿਆ ਕਰਮਾਂ ਵਾਲੀ ਦੇ। ਠੀਕ ਹੈ ਜੀ, ਬੰਨ ਦੋ। ਲਓ ਜੀ, ਉੱਥੇ ਹੀ ਬੰਦ ਵੀਰੇ, ਨੰਬਰ ਮੁਤਾਬਕ ਆਪਾਂ ਦੱਸ ਰਹੇ ਹਾਂ ਨਾ, ਕੋਈ ਫਰਕ ਤਰਕ ਨਹੀਂ ਰਹਿੰਦਾ। ਲਓ ਜੀ, ਇਹ ਚਾਰ ਹੁਣ ਠੀਕ ਆ, ਪੰਜ ਨੰਬਰ ਹੀ ਦੱਸੋ ਬਈ ਹੁਣ।
ਪੰਜ ਨੰਬਰ ਵਾਲੀ ਆ ਗਈ ਇਹ ਬਾਅਦ। ਪੰਜ ਨੰਬਰ ਵਾਲੀ ਹੈਗੀ ਆ ਕੱਟੀ ਬਾਈ, ਇਹ ਬਾਰਾਂ ਮਹੀਨਿਆਂ ਦੀ, ਬਾਰਾਂ ਮਹੀਨਿਆਂ ਤੋਂ ਪੰਜ ਸੱਤ ਦਿਨ ਘੱਟ ਹੀ ਆ, ਸਾਲ ਦੀ ਹੋਈ ਨਹੀਂ ਹਜੇ।
ਠੀਕ ਆ ਠੀਕ ਆ।
ਹਾਂ, ਇਹ ਹੈਗੀ ਆ ਬਾਈ ਦਸ ਛੱਬੀ ਨੜਿਨਵੇਂ ਟੀਕਾ ਸੀਗਾ ਉਹਦੀ ਇਹ।
ਦਸ ਛੱਬੀ ਨੜਿਨਵੇਂ ਉਹਦੀ ਬਈ ਟੀਕੇ ਦੀ ਆ, ਠੀਕ ਹੈ ਨਾ?
ਹਾਂ,
ਤੇ ਤੋਰ ਦੋ ਭਰਾ ਨੂੰ। ਇਹਦਾ ਰੇਟ ਰੂਟ ਭਰਾ?
ਤੋੜ ਫੋਨ ਤੇ ਹੋਣਗੇ ਰੇਟ ਬਾਈ। ਕਈ ਵਾਰ ਆਇਆ ਬਾਈ ਕਿਸੇ ਨੇ ਵਪਾਰੀ ਬੰਦੇ ਨੇ ਲੈਣੀਆਂ ਹੁੰਦੀਆਂ ਨੇ, ਫਿਰ ਉਹ ਫੋਨ ਤੇ ਅਗਲਾ ਕਹਿੰਦਾ ਇੰਨੇ ਦੀ ਲਈ ਫਲਾਨਾ, ਹਨਾ।
ਰੇਟ ਫੋਨ ਤੇ। ਓਕੇ, ਠੀਕ ਹੈ ਠੀਕ ਹੈ,
ਜੇ ਕਿਸੇ ਨੇ ਪਾਲਣ ਵਾਲੇ ਨੇ ਲੈਣੀ ਆ, ਚੱਲ ਉਸ ਦੇ ਹਿਸਾਬ ਨਾਲ ਹੋ ਜਾਂਦਾ।
ਓਕੇ ਓਕੇ, ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ, ਬਾਈ ਕਹਿੰਦਾ ਇਹ ਵੀ ਟੀਕਾ ਤੁਹਾਨੂੰ ਦੱਸਤਾ ਬਾਈ, ਤੁਸੀਂ ਚੈੱਕ ਕਰ ਸਕਦੇ ਹੋ। ਫੇਸ ਬੂਸਟ ਬਿਊਟੀ, ਪਤਲੇ ਪਿੰਡੇ ਚ ਆ, ਕਾਗਜ਼ ਵਰਗਾ ਪਿੰਡਾ ਕਰਮਾਂ ਵਾਲੀ ਦਾ। ਤੇ ਬਾਕੀ ਤੁਸੀਂ ਗੂਗਲ ਤੇ ਸਰਚ ਵੀ ਕਰ ਸਕਦੇ ਹੋ, YouTube ਤੇ ਵੀ ਕੱਢ ਸਕਦੇ ਹੋ, ਠੀਕ ਹੈ ਨਾ? ਲਓ ਜੀ, ਵੀ ਕਿਹੜਾ ਨਸਲ ਦਾ ਕਿਹੜਾ ਬੁੱਲ ਆ, ਹਨਾ? ਲਓ ਜੀ, ਠੀਕ ਆ, ਉਹ ਤੁਸੀਂ ਸਰਚ ਕਰ ਸਕਦੇ ਹੋ, ਟੀਕੇ ਦਾ ਪਤਾ ਲੱਗ ਜਾਂਦਾ ਵੀ ਸਾਹਣ ਕਿਹੋ ਜਿਹਾ ਹਨਾ, ਤੇ ਰਿਕਾਰਡ ਦਾ ਸਾਰਾ ਕੁਝ ਪਤਾ ਲੱਗ ਜੂ। ਬਾਈ ਦਾ ਸਪੈਸ਼ਲ ਲਿਖਿਆ ਵਾ। ਇਹ ਹੈਗੀ ਜੀ ਪੰਜ ਨੰਬਰ। ਹਾਂਜੀ ਬਾਈ, ਛੇ ਨੰਬਰ ਬਾਰੇ ਦੱਸੋ।
ਜਿਹੜੀ ਛੇ ਨੰਬਰ ਕੱਟੀ ਆ ਬਾਈ, ਇਹ ਮੱਝ ਲਈ ਸੀਗੀ, ਉਹਦੇ ਮਾਂਗਰ ਆਈ ਸੀਗੀ।
ਹਾਂਜੀ, ਓਕੇ ਓਕੇ,
ਇਹ ਪੈਂਦੀ ਤਾਂ ਬੂਰੀਆਂ ਚ ਆ ਬਾਈ ਇਹ।
ਠੀਕ ਆ,
ਪਿੰਡਾ ਇਹਦਾ ਹੁਣ ਬਹੁਤ ਅੱਗੇ ਨਾਲ ਹੋ ਗਿਆ, ਬੂਰੀ ਕੱਟੀ ਆਉਂ ਤਾਂ ਇਹ।
ਓਕੇ। ਲਓ ਜੀ,
ਹਾਂ, ਸਾਵਲੀ ਜੀ ਆ, ਨਾ ਬਾਲੀ ਬਲੈਕ ਆ, ਨਾ ਬਾਲੀ ਬੂਰੀ ਆ, ਵਿਚਾਲਾ ਦਾ ਮੇਲ ਜਾ।
ਚਾਰ ਹੀ ਥਾਣਾ, ਠੀਕ ਆ।
ਚਾਰ ਹੀ ਥਾਣਾ ਸਾਰੀਆਂ ਕੱਟੀਆਂ ਦੇ। ਦੁੱਧ ਦੀ ਮਾਂ ਥੱਲੇ ਹੈਗਾ ਬਾਈ।
ਕਿੰਨਾ ਕੁ ਮਾਂ ਥੱਲੇ ਦੁੱਧ? ਠੀਕ ਆ, ਲੈ ਤੋਰ ਦੋ।
ਹਾਂ, ਇਹਦਾ ਬਾਈ ਟੀਕੇ ਦਾ ਆਪਾਂ ਨੂੰ ਪਤਾ ਨਹੀਂ, ਆਪਾਂ ਐਵੇਂ ਗਲਤ ਗੱਲ ਕਹਿ ਦਈਏ ਫਿਰ ਔਖਾ ਹੋ ਜੂ।
ਠੀਕ ਆ ਜੀ।
ਹਾਂ।
ਲੋ ਭਰਾ, ਬਾਈ ਕਹਿੰਦਾ ਚਾਹੇ ਡੀ ਐਨ ਡੀ ਟੈਸਟ ਕਰਾ ਸਕਦੇ ਹੋ। ਲਓ ਜੀ, ਫੇਸ ਕੁਆਲਿਟੀ, ਠੀਕ ਹੈ ਨਾ? ਲਓ ਜੀ, ਕੱਦ ਕਾਠ, ਤੋਰਾ ਤਾਰਾ, ਮੋਟਾ ਮੋਟਾ ਥਾਣਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਠੀਕ ਆ ਜੀ, ਫਾਰਮ ਵਾਲੀਆਂ ਕੱਟੀਆਂ ਸਾਰੀਆਂ, ਬਾਈ ਦਾ ਸਾਰਾ ਰਿਕਾਰਡ ਸਪੈਸ਼ਲ ਦਿਖਾਇਆ ਲਿਖਿਆ ਵਾ। ਲਓ ਜੀ, ਚਾਰ ਹੀ ਥਾਣਾ। ਲਓ ਜੀ, ਫੇਸ ਬਾਈ ਇੱਕ ਵਾਰ ਹੋਰ ਦਿਖਾ ਦੇ ਮਾੜਾ ਜਿਹਾ। ਲਓ ਜੀ, ਠੀਕ ਆ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਪਿੰਡ ਸੰਨਾ ਤੇ ਇਹ ਹੈਗੀਆਂ ਹੰਡਿਆਏ ਕੋਲ, ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਨੇ ਛੇ ਕੱਟੀਆਂ, ਪੰਜਾਂ ਦਾ ਰਿਕਾਰਡ ਬਾਈ ਦਾ ਲਕਾ- ਬਕਾਇਦਾ ਲਿਖਿਆ ਵਾ, ਠੀਕ ਹੈ ਨਾ? ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਕੋਲ ਅਹ ਬਾਈ ਮੱਝ ਮੁੱਝ ਦਾ ਨਹੀਂ ਕੋਈ ਸੇਲ?
ਨਾ ਬਾਈ, ਮੱਝ ਨਹੀਂ ਹੈਗੀ ਯਾਰ,
ਠੀਕ ਆ। ਲੋ ਭਰਾ, ਫਾਰਮ ਤੁਹਾਨੂੰ ਦੁਬਾਰੇ ਫੇਰ ਦਿਖਾ ਦੇਣਾ ਬਾਈ ਦਾ।
ਗਾਂ ਹੈਗੀ ਆ ਨਾ।
ਲਓ ਜੀ, ਫਾਰਮ ਚੈੱਕ ਕਰ ਸਕਦੇ ਹੋ, ਸਾਰੀਆਂ ਫਾਰਮ ਵਾਲੀਆਂ ਕੱਟੀਆਂ ਨੇੜੇ ਤੋਂ ਦਿਖਾ ਦੇਣੀਆਂ। ਲਓ ਜੀ, ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.